ਸਾਡੇ ਘਰ ਤੇ ਜੀ ਐਂਟਰ ਅੰਧ ਕੱਪ ਕੇ ਜੀ ਐਂਟਰ ਹੋ ਕੇ ਜੀ ਮੇਨ ਗੇਟ ਤੋਂ ਤੇ ਸਾਰੇ ਜਿੰਦੇ ਵਗੈਰਾ ਤੋੜਤੇ ਇਹਨਾਂ ਨੇ ਤੇ ਇਹ ਮੇਰਾ ਭਰਾਈ ਮੇਰੀ ਭਝਾਈ ਆ ਜੀ ਤੇ ਉਹਦਾ ਨੀਨਾ ਰਾਣੀ ਰਾਜਕੁਮਾਰ ਅਰਵਿੰਦ ਕੁਮਾਰ ਉਹਦਾ ਸਾਲਾ ਹੀ ਇੱਕ ਉਹਦਾ ਮੁੰਡਾ ਹੀ ਨਮਨ ਪੱਕੀ ਕੁਝ ਬਖਤੀ ਨਹੀਂ ਸਾਡੇ ਘਰ ਚ ਜੀ ਐਂਟਰ ਕੰਧ ਟੱਪ ਕੇ ਜੀ ਐਂਟਰ ਹੋ ਕੇ ਜੀ 메ਨ ਗੇਟ ਤੋਂ ਤੇ ਸਾਰੇ ਜਿੰਦੇ ਵੇਰਾ ਤੋੜਤੇ ਇਹਨਾਂ ਨੇ ਫਿਰ ਉਸ ਤੋਂ ਬਾਅਦ ਇਹਨਾਂ ਨੇ ਸਾਡੇ ਸਾਰੇ ਘਰ ਭੰਨ ਤੋੜ ਕਰਤਾ ਤੇ ਮੈਨੂੰ ਬਹੁਤ ਜ਼ਿਆਦਾ ਠੁੱਟ ਮਾਰ ਕਰੀ ਜੀ ਲੱਗਦੀ ਮੈਂ ਉਸ ਟਾਈਮ ਦੁਕਾਨ ਤੇ ਗਈ ਤੁਸੀਂ ਆ ਕੇ ਕੀ ਦੇਖਿਆ ਮੈਂ ਆ ਕੇ ਦੇਖਿਆ ਵੀ ਸਾਡੇ ਘਰ ਚ ਕੰਦ ਟੱਪ ਕੇ ਅੰਦਰ ਬੜੇ ਹੋਏ ଥିਗੇ ਇਹ ਜਿੰਦੇ ਦਿਨ ਤੇ ਤੋੜਤੇ ଥିਗੇ ਇਹਨਾਂ ਨੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਵੀ ਹਟਜੋ ਹਟਜੋ ਵੀ ਵੀ ਸਾਨੂੰ ਸਟੇ ਮਿਲੀ ਹੋਈ ਆ ਕੋਟ ਦੀ ਵੀ ਇਸ ਤਰ੍ਹਾਂ ਤੁਸੀਂ ਕੰਮ ਕੰਮ ਕੀ ਕਰ ਰਹੇ ਹੋ ਇਹ ਫਿਰ ਇਹਨਾਂ ਨੇ ਉਹਨਾਂ ਦੇ ਸਾਲੇ ਨੇ ਇਹਨੂੰ ਕਮਾਂਡ ਕਰੀ ਵੀ ਜਾ ਉਹਨੂੰ ਵੱਡ ਦੇ ਜਾ ਕੇ ਫਿਰ ਉਹ ਸਾਰੇ ਮੇਰੇ ਉੱਪਰ ਲਾਠੀਆਂ ਲਾ ਕੇ ਮੇਰੇ ਸਾਰੇ ਮੇਰੇ ਸਿਰ ਤੇ ਮਾਰੀਆਂ ਲੱਤਾਂ ਤੇ ਬਾਹਾਂ ਤੇ ਮੈਂ ਕਿੱਥੇ ਸੀ ਸਟੇ ਮੈਂ ਉਸ ਟਾਈਮ ਦੁਕਾਨ ਤੋਂ ਜਦੋਂ ਆਇਆ ਜੀ ਮੈਂ ਉਰੇ ਉਰੇ ਗਿਰ ਗਿਆ نیچے ਆ ਉਰੇ ਜੀ ਮੈਂ નીચે ਨਾ ਨਾ ਗੁਟਿਆ ਮੈਨੂੰ ਮੈਂ ਹੇਠਾਂ ਗਿਰ ਗਿਆ ਫਿਰ ਮਸਾਂ ਆਇਆ ਤਾਂ ਉਹ ਇੱਕ ਦਾ ਚੱਕ ਲਿਆ ਇੱਕ ਬੰਦਾ ਫਿਰ ਮੈਂ ਮਸਾਂ ਜਾਣ ਵਜਾ ਕੇ ਭੱਜ ਲਈ ਟੋਟਲ ਕਿੰਨੇ ਨੇ ਸੀ ਲੇਡੀਜ਼ ਵੀ ਵਿੱਚ ਦੋ ਲੇਡੀਜ਼ ਸੀਗੀਆਂ ਜੀ ਬਾਕੀ ਕੁਝ ਵਿਅਕਤੀ ਸੀਗੇ 10 15 15 ਕ ਬੰਦੇ ਲਗਭਗ ਉਹ ਬੰਦੇ ਸੀਗੇ ਸਾਰੇ ਮੇਰੇ ਜੋ ਟੁੱਟ ਗਏ ਜੀ ਸਾਰੇ ਕਾਰਨ ਕੀ ਹੈ ਇਸ ਦੇ ਪਿੱਛੇ ਮਰਨ ਕਰਨ ਇਹ ਹੈ ਜੀ ਵੀ ਇਹਨਾਂ ਦਾ ਵੀ ਸਾਨੂੰ ਇੱਕਦਮ ਮਾਰਨ ਦੀ ਸਾਜ਼ਿਸ਼ ਸੀਗੀ ਅਟੈਂਪਟ ਟੂ ਮਰਡਰ ਸੀਗਾ ਇਹਨਾਂ ਨੇ ਮੈਨੂੰ ਮਾਰਨਾ ਸੀਗਾ ਇਹਨਾਂ ਨੇ ਤੇ ਪਹਿਲਾਂ ਵੀ ਮੈਨੂੰ ਧਮਕੀਆਂ ਦਿੱਤੇ ਦਿੰਦੇ ਰਹੇ ਨੇ ਇਹ ਵੀ ਪਈ ਮਤਨ ਮਾਰ ਦਾਂਗੇ ਇਹ ਮੇਨ ਇਹ ਕਾਰਨ ਕੀ ਹੈ ਜਿਸ ਨੇ ਇੱਥੇ ਘਰ ਦਾ ਕੋਈ ਰੌਲਾ ਪਾ ਹਾਂ ਇਹ ਮਤਲਬ ਵੀ ਇਹ ਸਾਡੇ ਸਾਡਾ ਘਰ ਦੀ ਵਟਵਾਰਾ ਹੋ ਗਿਆ ਹੋਇਆ ਹੋਇਆ ਜੀ ਠੀਕ ਹੈ ਜੀ ਉਸ ਤੋਂ ਬਾਅਦ ਸਾਡੇ ਕੋਲ ਸਮਝੌਤੇ ਦੇ ਕਾਗਜ਼ ਤੇ ਸਾਡੇ ਰਿਸ਼ਤੇ ਦਾ ਵਟਵਾਰਾ ਕਰਾ ਕੇ ਸੀ ਗਿਆ ਸਾਰਾ ਠੀਕ ਹੈ ਜੀ ਪਰ ਇਹਨਾਂ ਦੀ ਨੀਤ ਬੇਈਮਾਨ ਹੋ ਗਈ ਇਹ ਕਹਿੰਦੇ ਵੀ ਅਸੀਂ ਇਹ ਕਰ ਉਹ ਕਰ ਦੇ ਲੈ ਲੈ ਤੁਹਾਨੂੰ ਕਿੰਨੇ ਭਾਈ ਹੁੰਦੇ ਸੀ ਦੋ ਭਾਈ ਇਹ ਦੋ ਭਾਈ ਹਾਂਜੀ ਉਹਨਾਂ ਦੇ ਹਿੱਸੇ ਜੀ ਆਇਆ ਹੈ ਉਹਨਾਂ ਦੇ ਹਿੱਸੇ ਜੀ ਦੁਕਾਨ ਆਈ ਹੈ ਜੀ ਦੁਕਾਨ ਦੇ ਉੱਪਰ ਮਕਾਨ ਹੈ ਜੀ ਇੱਕ ਉਹ ਆ ਗਿਆ ਇੱਕ ਮਕਾਨ ਇੱਧਰ ਹੈ ਜੀ ਲਵੇ ਦੋ ਤਿੰਨ ਘਰ ਛੱਡ ਕੇ ਜੀ ਠੀਕ ਹੈ ਜੀ ਇੱਕ ਦੁਕਾਨ ਹੋਰ ਹੈ ਜੀ ਇੱਧਰ ਆਪਣੀ ਮੇਨ ਬਾਜ਼ਾਰ ਦੇ ਵਿੱਚ ਨਹੀਂ ਹਾਂ ਜੀ ਤੁਹਾਡੇ ਤੁਹਾਡੇ ਹਿੱਸੇ ਜੀ ਆਇਆ ਮੇਰੇ ਸੇਹੀ ਆ ਘਰ ਆ ਗਿਆ ਜੀ ਤੇ ਇੱਕ ਦੁਕਾਨ ਆਈ ਹੈ ਜੀ ਇੱਥੇ ਸਟੇਟ ਬੈਂਕ ਦੇ ਕੋਲ ਜੀ ਇੱਕ ਮੰਂਟੀਚ ਦੁਕਾਨ ਹੈ ਇਹ ਤੁਮਲਾ ਕਿਉਂ ਪਾਉਂਦੇ ਸਭ ਕੁਝ ਲੈ ਇਹ ਇਹ ਉਹਨਾਂ ਦੇ ਮਨ 'ਚ ਬੇਈਮਾਨੀ ਆ ਗਈ ਵੀ ਅਸੀਂ ਆ ਘਰ ਵੀ ਅਸੀਂ ਘਰ ਹਥਿਆਲੀਆਂ ਇਹਨਾਂ ਤੋਂ ਹਾਂ ਹੁਣ ਤੁਸੀਂ ਕੀ ਮੰਗ ਕਰਦੇ ਸਾਨੂੰ ਜੀ ਇਹਨਾਂ ਤੇ ਸਖਤ ਮਰਲੇ ਕਾਰਵਾਈ ਕੀਤੀ ਜਾ ਵੀ ਜਿਹੜਾ ਸਾਡੇ ਤੇ ਅਟੈਂਪਟ ਟੂ ਮਰਡਰ ਦਾ ਇਹਨਾਂ ਨੇ ਕਰਿਆ ਸਾਡੇ ਤੇ ਤੇ ਸਾਡੀ ਭੰਨ ਤੋੜ ਕਰਤੀ ਸਾਰੇ ਸਾਰੇ ਘਰ ਦੀ ਜੀ ਹੁਣ ਅਸੀਂ ਕਿੱਥੇ ਜਾਈਏ ਸਾਡਾ ਹੁਣ ਅਸੀਂ ਸੜਕੋ ਰਹਿਣ ਦਾ ਕੋਈ ਹੋਰ ਹਿੰਦਾ ਵੀ ਨਹੀਂ ਹੈਗਾ ਕੈਮਰੇ ਵੀ ਭੰਨ ਦੇ ਸਾਰੇ ਕੈਮਰੇ ਭੰਨ ਦੇ ਜੀ ਇਹਨਾਂ ਨੇ ਸਾਰੇ ਸ਼ੀਸ਼ੇ ਭੰਨ ਦੇ ਜੀ ਜੇ ਕੈਮਰੇ ਨਾ ਹੁੰਦੇ ਤਾਂ ਕਿਸੇ ਨੂੰ ਕੀ ਨਹੀਂ ਕਰੀ ਨਹੀਂ ਬਿਲਕੁਲ ਹੀ ਕੋਈ ਯਕੀਨ ਨਹੀਂ ਕਰਦਾ ਸੀਗਾ ਜੀ ਆ ਬਾਕੀ ਤੁਹਾਨੂੰ ਵੀਡੀਓ ਹੈ ਤੁਸੀਂ ਦੇਖਿਓ ਅਨਸਾਰਾ ਕਲੀਅਰ ਹੋ ਜਾਊਗਾ ਵੀ ਕੀ ਹੋਇਆ ਤੁਹਾਡੇ ਮੈਸੇਜ ਕਿੱਥੇ ਸੀ ਮੇਰੇ ਮੈਸੇਜ ਉਡੀਕਾ ਰੇ ਸੀਗੇ ਉਹਨਾਂ ਨੇ ਜਦੋਂ ਦੇਖਿਆ ਵੀ ਕੋਈ ਬੰਦੇ ਐਂਟਰ ਹੋ ਗਏ ਇਸ ਤਰ੍ਹਾਂ ਕਰ ਲੈ ਮੈਨੂੰ ਮੈਨੂੰ ਉਹਨਾਂ ਨੇ ਕਾਲ ਕਰੀ ਤੇ ਇਹਦੇ ਨਾਲ ਹੀ ਬਤਮੀਜ਼ੀ ਕੀਤੀ ਇਹਨਾਂ ਨੇ ਆ ਕੇ ਕਿ ਕਿ ਇਹਨਾਂ ਨੇ ਤਾਂ ਬਹੁਤ ਬੜਾ ਕਾਂਡ ਕੀਤਾ ਹੋਇਆ ਸਾਡੇ ਤੇ ਜੀ ਇਹਨਾਂ ਤੇ ਸਖਤ ਸਖਤ ਕਾਰਵਾਈ ਹੋਣੀ ਚਾਹੀਦੀ ਜੇ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਤਾਂ ਐਸਐਸਪੀ ਕੋਲ ਜਾਵਾਂਗੇ ਨਹੀਂ ਡੀਜੀਪੀ ਪੰਜਾਬ ਤੇ ਸੀਐਮ ਮਾਨ ਕੋਲ ਅਸੀਂ ਫਿਰ ਆਪਣੀ ਦਰਖਾਸਤ ਰੱਖਾਂਗੇ ਜੀ ਪ੍ਰਾਚੀਬਾਨ ਸਰ ਜੀ ਇਸ ਤਰ੍ਹਾਂ ਦੇਖ ਲਓ ਜੋ ਕੱਲ ਬੀਤੇ ਦਿਨ ਜੋ ਹਮਲਾ ਕੀਤਾ ਤੁਸੀਂ ਕਿੱਥੇ ਸੀ ਤੁਸੀਂ ਫਿਰ ਕਿਸ ਦੀ ਮਦਦ ਮੈਂ ਆਪਣੇ ਰੂਮ ਦੇ ਵਿੱਚ ਬੈਠੀ ਸੀ ਤੇ ਅਚਾਨਕ ਮੈਨੂੰ ਤੋੜਪਨ ਦੀ ਆਵਾਜ਼ਾਂ ਆਣੀ ਸ਼ੁਰੂ ਹੋ ਗਈਆਂ ਤੇ ਮੈਂ ਡਰ ਕੇ ਦੇਖਣ ਲੱਗ ਪਈ ਆਈ ਭੱਜ ਕੇ ਵੀ ਕੀ ਹੋ ਰਿਹਾ ਹੈ ਫਿਰ ਉਹਨਾਂ ਨੇ ਕਈ ਬੰਦਿਆਂ ਨੂੰ ਦੇਖਿਆ ਅੰਦਰ ਬੜੇ ਹੋਏ ਸੀਗੇ ਫਿਰ ਮੈਂ ਉੱਪਰ ਜਦੋਂ ਦੇਖਿਆ ਮੈਂ ਆਪਣੇ ਕਮਰੇ ਦਾ ਕੁੰਡਾ ਲਗਾ ਲਿਆ ਆਪਣੇ ਆਪ ਨੂੰ ਸੇਫ ਕੀਤਾ ਪਰਨਾ ਫਿਰ ਇਹਨਾਂ ਨੇ ਫੋਨ ਕੀਤਾ ਇਹ ਦੁਕਾਨ ਤੇ ਸੀ ਇਹ ਦੁਕਾਨ ਤੋਂ ਆਏ ਨਾਲ ਦੇ ਨਾਲ 2 ਮਿੰਟ ਦੇ ਵਿੱਚ ਪਹੁੰਚ ਗਏ ਤੇ ਇਹਨਾਂ ਨੇ ਫਿਰ ਜਦੋਂ ਇਹ ਐਂਟਰ ਹੋਏ ਤਾਂ ਇਹਨਾਂ ਨੇ ਦੇਖਿਆ ਕਿ ਅੰਦਰ ਬੜੇ ਬਹੁਤ ਜ਼ਿਆਦਾ 15-20 ਬੰਦੇ ਬੜੇ ਹੋਏ ਸੀਗੇ ਤੇ ਉਹਨਾਂ ਨੇ ਮਤਲਬ ਇਹਨਾਂ ਨੂੰ ਕੁੱਟਮਾਰਨਾ ਸ਼ੁਰੂ ਕਰ ਦਿੱਤਾ ਪਰ ਉਧਰ ਉਹਨਾਂ ਦੇ ਮਤਲਬ ਜਨ ਰਾਜਕਮਾਰ ਜੀ ਦੇ ਸਾਲਾ ਜੀ ਉਹਨਾਂ ਨੇ ਕੀ ਕਿਹਾ ਕਿ ਇਹਨਾਂ ਨੂੰ ਕਮਾਨ ਕੀਤੀ ਕਿ ਬੱਡੇ ਤੋਂ ਇਹਨਾਂ ਨੂੰ ਸਾਲੇ ਨੂੰ ਕਹਿੰਦੇ ਬਹੁਤ ਬੁਰੀ ਤਰ੍ਹਾਂ ਇਹਨਾਂ ਨੇ ਕੁੱਟਮਾਰ ਕੀਤੀ ਸਿਰ ਤੋਂ ਲੈ ਕੇ ਪੈਰ ਤੱਕ ਬਹੁਤ ਲਾਠੀਆਂ ਲਾਠੀਆਂ ਦੇ ਵਾਰ ਕੀਤਾ ਇਹਨਾਂ ਤੇ ਬੇਹੋਸ਼ ਹੋ ਗਏ ਸੀਗੇ ਇੱਕ ਵਾਰ ਤਾਂ ਜੀ ਇਹ ਬਹੁਤ ਬੁਰੀ ਤਰ੍ਹਾਂ ਇਹਨਾਂ ਦੇ ਮਤਲਬ ਸੱਟਾਂ ਬੇਟਾਂ ਵੀ ਬਹੁਤ ਆਈਆਂ ਚਰਿੱਟਾਂ ਆਈਆਂ ਹੋਈਆਂ ਨੇ ਸਿਰ ਬਹੁਤ ਦੁੱਖ ਹੈ ਹਾਂਜੀ ਜਿੰਦੇ ਕੁੰਡੇ ਸਾਡੇ ਸਾਰੇ ਘਰ ਦੇ ਤੋੜ ਦਿੱਤੇ ਸ਼ੀਸ਼ਿਆਂ ਦੀ ਤੋੜਪਨ ਕੀਤੀ ਸਾਡੇ ਸੱਤ ਕੈਮਰੇ ਲੱਗੇ ਹੋਏ ਸੀ ਉਹਨਾਂ ਸਾਰਿਆਂ ਦੀ ਤੋੜਪਨ ਕੀਤੀ ਹੋਈ ਤਾਂ ਕਿ ਕੋਈ ਸਬੂਤ ਨਾ ਬਚੇ ਪਰ ਪਰਮਾਤਮਾ ਦੀ ਕਿਰਪਾ ਨਾਲ ਸਾਡੇ ਕੋਲ ਜੋ ਬਹੁਤ ਸਬੂਤ ਬਚ ਗਏ ਨੇ ਤਾਂ ਕਿ ਫਿਰ ਮਾਰਨ ਦੀ ਨੀਤ ਨਾਲ ਆਈ ਸੀ ਹਾਂਜੀ ਸਾਡੇ ਦੇ ਅਟੈਂਪਟ ਟੂ ਮਰਡਰ ਇਹਨਾਂ ਦੀ ਪਹਿਲਾਂ ਤੋਂ ਉਹੀ 15 20 ਦਿਨਾਂ ਤੋਂ ਉਹੀ ਸਾਜ਼ਿਸ਼ਨ ਚੱਲ ਰਹੀਆਂ ਸੀ ਪਹਿਲਾਂ ਨੂੰ ਅਮਲ ਕੀਤਾ ਤੁਹਾਡੇ ਹਾਂਜੀ ਪਹਿਲਾਂ ਵੀ ਹੋਇਆ ਪਰ ਹਾਂਜੀ ਪਹਿਲਾਂ ਵੀ ਹੋਇਆ ਸੀ ਇਹਨਾਂ ਨੇ ਕਿਤੇ ਨਹੀਂ ਸਾਡੇ ਤੇ ਹਮਲੇ ਪਹਿਲਾਂ ਵੀ ਕੀਤੇ ਨੇ ਹਾਂਜੀ ਪਹਿਲਾਂ ਇਹਨਾਂ ਪਹਿਲਾਂ ਵੀ ਨਹੀਂ ਹੋਈ ਕਾਰਵਾਈ ਹਾਂਜੀ ਸਾਨੂੰ ਇਨਸਾਫ ਚਾਹੀਦਾ ਹੈ ਤੇ ਇਹਨਾਂ ਨੂੰ ਸਖਤ ਸਖਤ ਕਾਰਵਾਈ ਚਾਹੀਦੀ ਹੈ ਹਾਂਜੀ ਸਰ ਇੱਕ ਨਾ ਵੀਡੀਓ ਕਾਫੀ ਵਾਇਰਲ ਹੋ ਰਹੀ ਆ ਘਰ ਦੇ ਵਿੱਚ ਭੰਨ ਤੋੜ ਕੀਤੀ ਆ ਕਾਫੀ ਬੰਦੇ ਬੜੇ ਨੇ ਅੰਦਾ ਕੱਪ ਤੇ ਲੇਡੀਜ਼ ਵੀ ਘਰ ਚ ਬੜ ਰਹੀਆਂ ਨੇ ਕੀ ਮਸਲਾ ਹੈ ਜੀ ਉਹਦੇ ਬਾਰੇ ਇਹ ਦੋ ਭਰਾਵਾਂ ਭਰਾਵਾਂ ਦਾ ਆਪਸ ਅਕੇ ਭਰਾਵਾਂ ਦਾ ਰੌਲਾ ਜੀ ਉਹਦਾ ਮਕਾਨ ਨੂੰ ਲੈ ਕੇ ਇੱਕ ਉਹ ਜੋ ਪਿੱਛੇ ਜੇ ਉਹ ਵੀਡੀਓ ਆਈ ਸੀ ਉਹਦਾ ਦੂਜੇ ਭਰਾ ਨੇ ਜਿਹੜਾ ਰਾਜਕੁਮਾਰਾ ਨੇ ਆ ਸਾਲੇ ਨਾਲ ਮਿਲ ਕੇ ਆ ਭਰਾ ਦੇ ਕੋਈ ਕੁਝ ਹੋਰ ਨਾਮ ਰੂਮ ਦੇ ਸਾਥੀਆਂ ਨਾਲ ਮਿਲ ਕੇ ਉਹਦੇ ਘਰ ਅੰਦਰ ਵੜ ਗਿਆ ਸੀ ਉਹਦੇ ਸਬੰਧ ਚ ਵੀਡੀਓ ਦੇਖੀ ਇਹਦਾ ਉਸ ਵਾਂਗੂੰ ਤਾਂ ਬਿਆਨ ਲੈ ਕੇ ਬੱਚਾ ਰਜ ਗਿਆ ਕਿਹੜੀ ਕਿਹੜੀ ਧਾਰਾ ਨਾਮ بتا ਇਹ ਪ੍ਰਾਣੀ ਧਾਰਾ ਜੀ ਆਪਣੀ 452 ਜੀ 323 441 199 ਇਹ ਤਾਂ ਏ ਅੱਗੇ ਹੁਣ ਅਰੋਪੀ ਅਰੈਸਟ ਹੋਏ ਨਹੀਂ ਹਜੇ ਫਿਲਹਾਲ ਅਰੋਪੀ ਅਰੈਸਟ ਨਹੀਂ ਹੋਈ ਰਾਤ ਐਫਆਈਆ ਕੀਤੀ ਹੈ ਉਹਨੂੰ ਰੇਡ ਕਰਕੇ ਉਹਨਾਂ ਨੂੰ ਜਲਦੀ ਅਰੈਸਟ ਕੀਤਾ ਜਾਏਗਾ